ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਸ਼ਾਮ ਦਾ ਟਾਈਮ। ਦੇਖੋ ਬੱਚਾ ਸਕੂਲ ਬੱਚੇ ਸਕੂਲ ਤੋਂ ਆਏ ਸੀ, ਆਉਣ ਸਾਰ ਬਹੁਤ ਜ਼ਿਆਦਾ ਗਾਹ ਪਿਆ ਪਿਆ ਸੀ। ਲੈ ਫੜ ਪੁੱਤ, ਨੂੰ ਟੋਪੀ ਫੜਾ ਦੇ।
ਖੇਡਣ ਵਾਲੀ ਅਸੀਂ ਆ ਲੈ।
ਤੇ ਸਾਰੀ ਡਰੈਸ ਵਗੈਰਾ ਦੇਖੋ ਇਦਾਂ ਹੀ ਖਿਲਰੀ ਪਈ ਆ, ਹੁਣ ਚੱਕਦੀ ਆ ਮੈਂ ਕਿਉਂਕਿ ਕਿੱਥੇ ਪੁੱਤ?
ਵਗ ਜਾ ਖੇਡਣਾ ਪਾਰਕ 'ਚ।
ਪਾਰਕ 'ਚ ਕੀ ਕਰੇਗਾ ਉੱਥੇ, ਸੱਟ ਫੇਟ ਲੱਗੂ।
ਨਹੀਂ ਲੱਗਦੀ ਝੂਲੇ ਨੂੰ ਉੱਥੇ।
ਝੂਲੇ ਨੇ ਫਿਰ ਹੁਣ ਤੁਸੀਂ ਝੂਲੇ ਨੂੰ ਕਿਹੜਾ ਨਹੀਂ ਲਾਉਣਾ।
ਮੈਂ ਜਾਣਾ।
ਲਾ ਡਰੈਸ ਬਾਹਰ ਰੱਖ ਦੇ, ਧੋਣ ਵਾਲੀ ਫੜ। ਤੇ ਲੋ ਜੀ, ਸ਼ਾਮ ਦੇ ਟਾਈਮ ਕਰਕੇ ਰੋਟੀ ਸਬਜ਼ੀ ਦਾ ਟਾਈਮ ਹੋਇਆ ਪਿਆ ਤੇ ਮੈਂ ਲੱਗੀ ਪਈ ਆ ਹੁਣ ਚੱਕ ਧਰ ਕਰਨ।
ਚੱਲ ਓਏ।
ਤੇ ਸਬਜ਼ੀ ਬਣਾਉਣੀ ਅਸੀਂ ਚੁੱਲ੍ਹੇ ਤੇ, ਆਲੂ ਮਟਰ ਦੀ ਰੋਟੀ ਵੀ ਚੁੱਲ੍ਹੇ ਤੇ ਬਣਾਉਂਗੀ। ਤੇ ਲੋ ਜੀ, ਹੁਣ ਫਟਾਫਟ ਚੱਕ ਧਰ ਕਰ ਦਵਾਂ। ਬਾਹਰੇ ਹਲੇ ਮੇਰੇ ਤਾਰ ਤੇ ਕੱਪੜੇ ਲਾਉਣ ਵਾਲੇ ਪਏ ਨੇ ਤੇ ਪਾਠ ਵੀ ਚੱਲ ਪਿਆ ਇੱਧਰ ਰਹਿਰਾਸ ਦਾ। ਦੇਖੋ ਕੱਪੜਿਆਂ ਦਾ ਗਾਹ ਇੱਦਾਂ ਹੀ ਪਿਆ ਪਿਆ ਆ। ਕੱਪੜੇ ਜਿਹੜੇ ਸੇਲ ਵਾਲੇ ਕੱਪੜੇ ਨੇ, ਇਹ ਵੀ ਸਾਫ਼ ਨਹੀਂ। ਸਿਮਰਨ ਐ ਕਹੀ ਜਾਂਦਾ ਛੇਤੀ ਬੰਦ ਕਰ ਦੇ ਵੀਡੀਓ, ਮੈਂ ਖੇਡਣ ਜਾਣਾ। ਮੈਂ ਕਿਹਾ ਵੀਡੀਓ ਸ਼ੂਟ ਕਰ ਮੇਰੀ ਥੋੜੀ ਜੀ। ਲੋ ਜੀ, ਪਹਿਲਾਂ ਕੱਪੜੇ ਚੱਕ ਦਈਏ, ਫਿਰ ਤਾਰ ਤੋਂ ਕੱਪੜੇ ਲਾਉਨੇ ਆ ਤੇ ਫਿਰ ਕੱਢਾਂਗੇ ਮਟਰ। ਗਾਹ ਪੂਰਾ ਪਿਆ ਪਿਆ ਕੱਪੜਿਆਂ ਦਾ। ਆਹ ਸਟਿਚਿੰਗ ਕਰਨ ਵਾਲਾ ਰੱਖਿਆ ਪਿਆ, ਮੈਂ ਕਟਿੰਗ ਕਰ ਲਿਆ ਸੀ ਅੱਜ। ਆਹ ਲੈਸ ਵਗੈਰਾ, ਚੁੰਨੀਆਂ ਵਗੈਰਾ ਇਹਦੇ ਵਿੱਚ ਪਾ ਦੇਵਾਂ। ਸਰਦਾਰ ਜੀ ਆਏ ਸੀ ਕੰਮ ਤੋਂ, ਲੋਈ ਵਗੈਰਾ ਇੱਥੇ ਸੁੱਟ ਗਏ ਨੇ ਇੱਕਣੀ, ਉਹ ਦਸਤਾਨੇ ਵਗੈਰਾ ਹੀ ਪਏ ਨੇ। ਤੇ ਲੋ ਜੀ, ਫਟਾਫਟ ਹੁਣ ਤਾਰਦੇ ਆ ਤਾਰ ਤੋਂ ਕੱਪੜੇ, ਨਾਲੇ ਕੱਢਦੇ ਆ ਮਟਰ। ਜਦੋਂ ਸਬਜ਼ੀ ਧਰਾਂਗੇ ਚੁੱਲ੍ਹੇ ਤੇ ਫਿਰ ਗੱਲ ਕਰਾਂਗੇ।
ਤੇ ਲੋ ਜੀ, ਮੈਂ ਲੱਗੀ ਸੀ ਹੁਣ ਫਟਾਫਟ ਮਟਰ ਕੱਢਣ, ਹੈ ਨਾ, ਕਿਉਂਕਿ ਇੱਕ ਵੇਲਾ ਬਹੁਤ ਜ਼ਿਆਦਾ ਹੋ ਗਿਆ ਸੀ। ਮੈਨੂੰ ਇੱਦਾਂ ਸੀ ਵੀ ਸਰਦਾਰ ਜੀ ਆ ਕੇ ਐਂ ਨਾ ਕਹਿ ਦੇਣ ਵੀ ਸਬਜ਼ੀ ਹਾਲੇ ਤੱਕ ਬਣਾਈ ਨਹੀਂ, ਕਿਉਂਕਿ ਸਰਦਾਰ ਜੀ ਜਲਦੀ ਰੋਟੀ ਖਾ ਲੈਂਦੇ ਨੇ ਸ਼ਾਮ ਨੂੰ ਸੱਤ ਕੁ ਵਜੇ, ਹੈ ਨਾ। ਅਤੇ ਟਾਈਮ ਹੋ ਚੁੱਕਿਆ ਸੀ ਸਵਾ ਛੇ ਦਾ। ਅਤੇ ਲੋ ਜੀ, ਮੈਂ ਫਟਾਫਟ ਹੁਣ ਲੱਗੀ ਪਈ ਹਾਂ ਮਟਰ ਕੱਢਣ। ਅਤੇ ਮਟਰ ਕੱਢਣ ਨੂੰ ਟਾਈਮ ਤਾਂ ਫਿਰ ਵੀ ਲੱਗੀ ਜਾਂਦਾ ਹੁੰਦਾ। ਹਾਲੇ ਮੇਰਾ ਲਸਣ ਪਿਆਜ਼ ਸਾਰਾ ਕੁਛ ਇੱਦਾਂ ਹੀ ਮਤਲਬ ਕਿ ਕੱਟਣ ਵਾਲਾ ਪਿਆ ਸੀ, ਹੈ ਨਾ। ਅਤੇ ਸਬਜ਼ੀ ਵੀ ਮੈਂ ਬਣਾਉਣੀ ਸੀ ਚੁੱਲ੍ਹੇ 'ਤੇ ਪਤੀਲੇ ਦੇ ਵਿੱਚ। ਜੇ ਗੈਸ 'ਤੇ ਧਰਨੀ ਹੁੰਦੀ ਸਬਜ਼ੀ ਫਿਰ ਤਾਂ ਵੱਖਰੀ ਗੱਲ ਸੀ, ਹੈ ਨਾ, ਚੱਲ ਫਿਰ ਤਾਂ ਕੋਈ ਟੈਨਸ਼ਨ ਹੀ ਨਹੀਂ ਸੀ। ਅਤੇ ਫਿਰ ਸਬਜ਼ੀ ਬਣਾਉਣੀ ਸੀ ਚੁੱਲ੍ਹੇ 'ਤੇ, ਇਸ ਲਈ ਮੈਨੂੰ ਫਟਾਫਟ ਇੱਦਾਂ ਹੋ ਰਿਹਾ ਸੀ ਵੀ ਮੈਂ ਫਟਾਫਟ ਹੁਣ ਬਸ ਸਬਜ਼ੀ ਧਰ ਦੇਵਾਂ ਸਰਦਾਰ ਜੀ ਦੇ ਆਉਣ ਤੋਂ ਪਹਿਲਾਂ ਪਹਿਲਾਂ। ਅਤੇ ਲਓ ਜੀ, ਇੱਧਰ ਮੈਂ ਕੱਢੀ ਜਾਂਦੀ ਹਾਂ ਮਟਰ ਅਤੇ ਬੱਚੇ ਖੇਡਦੇ ਸੀ ਬਾਹਰੇ। ਮਨਿੰਦਰ ਵੀ ਬਾਹਰੇ ਸੀ ਅਤੇ ਗੁਰਸਿਮਰਨ ਵੀ ਬਾਹਰੇ ਸੀ, ਫੁੱਟਬਾਲ ਲੱਗੇ ਪਏ ਸੀ ਖੇਡਣ। ਅਤੇ ਲਓ ਜੀ, ਆਪਾਂ ਨੇ ਮਟਰ ਵਗੈਰਾ ਕੱਢ ਲਏ ਸੀ ਅਤੇ ਲਸਣ ਵਗੈਰਾ ਅਤੇ ਪਿਆਜ਼ ਵਗੈਰਾ ਸਾਰਾ ਛਿੱਲ ਲਿਆ ਸੀ। ਅਤੇ ਹੁਣ ਮੈਂ ਲੱਗੀ ਸੀ ਚੁੱਲ੍ਹੇ ਦੇ ਵਿੱਚ ਅੱਗ ਬਾਲਣ। ਮੈਂ ਕਿਹਾ ਚੱਲ ਇੰਨਾ ਚੁੱਲ੍ਹੇ 'ਚ ਅੱਗ ਬਾਲ ਦਿੰਦੀ ਹਾਂ ਹੈ ਨਾ, ਅਤੇ ਫਿਰ ਆਪਾਂ ਤੜਕਾ ਲਗਾ ਦੇਵਾਂਗੇ ਜਲਦੀ। ਅਤੇ ਚੁੱਲ੍ਹੇ 'ਚ ਅੱਗ ਬਾਲਣ ਤੋਂ ਬਾਅਦ ਫਿਰ ਮੈਂ ਕੱਟਣੇ ਸੀ ਆਲੂ, ਇਕੱਲੇ ਆਲੂ ਕੱਟਣ ਵਾਲੇ ਰਹਿ ਗਏ ਸੀ, ਬਾਕੀ ਸਾਰਾ ਕੁਛ ਮੇਰਾ ਮਤਲਬ ਕਿ ਮਸਾਲਾ ਵਗੈਰਾ ਰੈਡੀ ਸੀ ਅਤੇ ਇਕੱਲੇ ਆਲੂ ਕੱਟਣ ਵਾਲੇ ਸੀ। ਅਤੇ ਲਓ ਜੀ, ਇੰਨਾ ਅੱਗ ਬਾਲਦੇ ਹਾਂ। ਅਤੇ ਮਨਿੰਦਰ ਨੂੰ ਮੈਂ ਭੇਜਤਾ ਸੀ ਮਸਾਲਾ ਗ੍ਰੈਂਡ ਕਰਨ, ਮੈਂ ਫਟਾਫਟ ਗ੍ਰੈਂਡ ਕਰ ਲਿਆ ਹੈ ਨਾ। ਅਤੇ ਲਓ ਜੀ, ਆਪਾਂ ਨੇ ਧਰ ਦਿੱਤਾ ਚੁੱਲ੍ਹਾ ਪਤੀਲੇ 'ਤੇ ਅਤੇ ਮਨਿੰਦਰ ਨੇ ਮਸਾਲਾ ਵੀ ਗ੍ਰੈਂਡ ਕਰਕੇ ਲਿਆ ਤਾ। ਅਤੇ ਬਾਕੀ ਤੇਲ ਵਗੈਰਾ ਮੈਂ ਪਤੀਲੇ ਦੇ ਵਿੱਚ ਪਾ ਦਿੱਤਾ ਅਤੇ ਮਸਾਲਾ ਵੀ ਪਾ ਦਿੱਤਾ ਸੀ। ਅਤੇ ਇੰਨਾ ਆਪਣਾ ਮਸਾਲਾ ਹੁੰਦਾ ਤਿਆਰ। ਅਤੇ ਇੰਨਾ ਮੈਂ ਕਿਹਾ ਚੱਲ ਨੂਣ ਮਿਰਚ ਹਿਸਾਬ ਸਿਰ ਨਾਲ ਆਪਾਂ ਰੱਖ ਲੈਂਦੇ ਹਾਂ, ਜਿੰਨਾ ਕੁ ਲੋੜ ਮੁਤਾਬਕ ਪਾ ਲੈਂਦੇ ਹਾਂ। ਅਤੇ ਅਸੀਂ ਜ਼ਿਆਦਾ ਨਮਕ ਨਹੀਂ ਖਾਂਦੇ ਹੈਗੇ, ਕਈ ਮੇਰੀਆਂ ਭੈਣਾਂ ਨਮਕ ਤੇਜ਼ ਖਾਂਦੀਆਂ ਨੇ ਅਤੇ ਤੇਜ਼ ਨਮਕ ਖਾਣਾ ਨਹੀਂ ਚਾਹੀਦਾ ਹੈ ਨਾ, ਸਵਾਦ ਅਨੁਸਾਰ ਹੀ ਰੱਖਣਾ ਚਾਹੀਦਾ। ਅਤੇ ਲਓ ਜੀ, ਆਪਣਾ ਮਸਾਲਾ ਵੀ ਹੋ ਗਿਆ ਰੈਡੀ। ਹੁਣ ਮੈਂ ਪਾ ਦੇਣੀ ਆ ਇਹਦੇ ਵਿੱਚ ਆਪਾਂ ਨਮਕ, ਨੂਣ, ਮਿਰਚ, ਨਮਕ ਸੌਰੀ ਹਲਦੀ ਅਤੇ ਮਿਰਚ ਇਹਦੇ ਵਿੱਚ ਪਾ ਦਿੰਦੇ ਹਾਂ ਅਤੇ ਆਪਣਾ ਮਸਾਲਾ ਪੂਰਾ ਹੋ ਜੂਗਾ ਰੈਡੀ। ਅਤੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਘਿਓ। ਉੱਧਰ ਮੇਰਾ ਰਸੋਈ ਦੇ ਵਿੱਚ ਰੱਖਿਆ ਹੋਇਆ ਸੀ ਡੱਬੂ ਦੇ ਵਿੱਚ ਗਰਮ ਪਾਣੀ। ਇਹ ਗਰਮ ਪਾਣੀ ਮੈਂ ਤਾਂ ਰੱਖਿਆ ਸੀ, ਮੈਂ ਕਿਹਾ ਚੱਲ ਹੈ ਨਾ ਸਬਜ਼ੀ ਜਲਦੀ ਬਣ ਜੂਗੀ ਅਤੇ ਲੇਟ ਨਹੀਂ ਹੋਵਾਂਗੇ। ਅਤੇ ਮੈਂ ਗੈਸ ਉੱਤੇ ਡੱਬੂ 'ਚ ਗਰਮ ਪਾਣੀ ਧਰ ਦਿੱਤਾ ਸੀ, ਮੈਂ ਕਿਹਾ ਚੱਲ ਇੰਨਾ ਗਰਮ ਹੋ ਜੂਗਾ। ਅਤੇ ਲਓ ਜੀ, ਆਪਣਾ ਮਸਾਲਾ ਵੀ ਇੱਧਰ ਹੋ ਗਿਆ ਰੈਡੀ। ਅਤੇ ਹੁਣ ਜਦੋਂ ਤੱਕ ਇਹ ਮਸਾਲਾ ਘਿਓ ਨਹੀਂ ਛੱਡਦਾ ਹੈਗਾ, ਉਦੋਂ ਤੱਕ ਆਪਣਾ ਮਸਾਲਾ ਤਿਆਰ ਨਹੀਂ ਹੁੰਦਾ ਹੈਗਾ। ਹੁਣ ਇਹ ਮਸਾਲੇ ਨੂੰ ਆਪਾਂ ਥੋੜ੍ਹਾ ਜਿਹਾ ਚਿਰ ਸੇਕ ਲਵਾਵਾਂਗੇ, ਜਦੋਂ ਇਹਦੇ ਵਿੱਚੋਂ ਘਿਓ ਜਿਹਾ ਨਿਕਲਣ ਲੱਗ ਗਿਆ ਹੈ ਨਾ, ਅਤੇ ਫਿਰ ਆਪਣਾ ਮਸਾਲਾ ਪੂਰਾ ਐਨ ਰੈਡੀ।
ਤੇ ਲੋ ਜੀ ਹੋ ਜੂਗਾ।
ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਆਪਾਂ ਸਬਜ਼ੀ ਆਲੂ ਮਟਰ ਦੀ। ਅਤੇ ਮਸਾਲਾ ਆਪਣਾ ਪੂਰਾ ਰੈਡੀ ਸੀ। ਅਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਿੰਦੇ ਹਾਂ। ਅਤੇ ਫਿਰ ਇਸ ਤੋਂ ਬਾਅਦ ਜੋ ਆਪਣਾ ਪਾਣੀ ਗਰਮ ਕਰਕੇ ਰੱਖਿਆ ਹੋਇਆ ਡੱਬੂ ਦੇ ਵਿੱਚ ਹੈ ਨਾ, ਉਹ ਪਾ ਦੇਵਾਂਗੇ ਆਪਾਂ ਪਤੀਲੇ ਦੇ ਵਿੱਚ, ਜਿੰਨੇ ਕੁ ਮਤਲਬ ਕਿ ਲੋੜ ਹੋਊਗੀ, ਜਿੰਨੀ ਕੁ ਤਰੀ ਰੱਖ ਆਪਾਂ ਨੇ ਰੱਖਣੀ ਆ ਸਬਜ਼ੀ ਦੀ। ਅਤੇ ਅਸੀਂ ਤਰੀ ਥੋੜ੍ਹੀ ਜਿਹੀ ਵੱਧ ਖਾਂਦੇ ਹਾਂ ਸਬਜ਼ੀ ਦੀ ਹੈ ਨਾ, ਅਤੇ ਵਧੀਆ ਲੱਗਦੀ ਆ ਹੈ ਨਾ। ਸੁੱਕੀ ਸਬਜ਼ੀ ਘੱਟ ਵਧੀਆ ਲੱਗਦੀ ਆ, ਤਰੀ ਵਾਲੀ ਸਬਜ਼ੀ ਵਾ ਜ਼ਿਆਦਾ ਵਧੀਆ ਲੱਗਦੀ ਆ। ਅਤੇ ਲਓ ਜੀ, ਆਪਣੇ ਸਾਰਾ ਪਾਣੀ ਮੈਂ ਡੱਬੂ ਵਾਲਾ ਪਤੀਲੇ 'ਚ ਪਾ ਦਿੱਤਾ। ਅਤੇ ਹੁਣ ਮੈਂ ਇਹ ਮਤਲਬ ਕਿ ਉਹ ਪਤੀਲੇ ਨੂੰ ਢੱਕਣ ਨਾਲ ਦਿੰਦੀ ਹਾਂ ਢੱਕ। ਹੁਣ ਮੈਂ ਢੱਕਣ ਚੱਕ ਕੇ ਲਿਆਉਂਦੀ ਹਾਂ ਅੰਦਰੋਂ, ਅਤੇ ਹੈ ਨਹੀਂ ਸੀ ਲਵੇ, ਪਹਿਲਾਂ ਆਲੇ ਦੁਆਲੇ ਦੇਖਿਆ, ਹੁਣ ਮੈਂ ਅੰਦਰੋਂ ਲਿਆਉਂਦੀ ਹਾਂ ਢੱਕਣ ਚੱਕ ਕੇ। ਅਤੇ ਇੱਧਰ ਆਪਾਂ ਨੇ ਸਬਜ਼ੀ ਢੱਕ ਦਿੱਤੀ ਸੀ। ਅਤੇ ਫਿਰ ਮੈਂ ਲੱਗ ਗਈ ਸੀ ਆਟਾ ਗੁੰਨਣ ਹੈ ਨਾ। ਮੈਂ ਕਿਹਾ ਚੱਲ ਇੰਨਾ ਆਟਾ ਗੁੰਨ ਕੇ ਰੱਖ ਦਿੰਦੇ ਹਾਂ, ਇਹਦੇ ਨਾਲ ਕਣੀ ਜਿਹੀ ਮਰ ਜੂਗੀ ਅਤੇ ਇੰਨਾ ਆਪਣੀ ਸਬਜ਼ੀ ਬਣਦੀ ਆ। ਸਰਦਾਰ ਜੀ ਹਲੇ ਆਏ ਨਹੀਂ ਸੀ ਕੰਮ ਤੋਂ, ਅਤੇ ਇੰਨਾ ਆਪਣੀ ਸਬਜ਼ੀ ਬਣਦੀ ਹੈ ਜੀ। ਅਤੇ ਮੈਂ ਨਾਲੇ ਧਨੀਆ ਧੋ ਦਿੰਦੀ ਹਾਂ ਹੈ ਨਾ, ਅਤੇ ਨਾਲੇ ਜੋ ਡੱਬੂ ਵਾਲਾ ਪਾਣੀ ਆ ਇਹ ਜਿਹੜਾ ਰਹਿ ਗਿਆ ਸੀ ਉਹ ਡੋਲ੍ਹ ਦਿੰਦੇ ਹਾਂ। ਅਤੇ ਭਾਂਡੇ ਵਗੈਰਾ ਜਿਹੜੇ ਪਏ ਨੇ ਆਪਾਂ ਸਾਰੇ ਉਹ ਮਾਂਜ ਦਿੰਦੇ ਹਾਂ। ਅਤੇ ਲਓ ਜੀ, ਇੰਨਾ ਮੈਂ ਕਰਦੀ ਹਾਂ ਟੋਕਰੀ ਵਿਹਲੀ। ਅਤੇ ਟੋਕਰੀ ਦੇ ਵਿੱਚ ਭਾਂਡੇ ਪਏ ਸੀ, ਮੈਂ ਕਿਹਾ ਚੱਲ ਜਿੰਨੇ ਕੁ ਭਾਂਡੇ ਨੇ ਸਾਰੇ ਮੈਂ ਚਿਣੀ ਦਿੰਦੀ ਹਾਂ, ਸੁੱਕੇ ਪਏ ਨੇ ਹੈ ਨਾ, ਗਿੱਲੇ ਭਾਂਡੇ ਤਾਂ ਚਿਣੇ ਵੀ ਨਹੀਂ ਜਾਂਦੇ ਹੈਗੇ ਕਿਉਂਕਿ ਸੈਲਫ ਗਿੱਲੀ ਹੋ ਜਾਂਦੀ ਆ।
ਅਤੇ ਹੁਣ ਮੈਂ ਚਿਣਦੀ ਹਾਂ ਜੀ ਭਾਂਡੇ। ਭਾਂਡੇ ਚਿਣਨ ਤੋਂ ਬਾਅਦ ਫਿਰ ਮੈਂ ਲੱਗੂੰਗੀ ਭਾਂਡੇ ਮਾਂਜਣ।
ਤੇ ਫਿਰ
ਮੈਂ ਇੱਧਰ ਟੋਕਰੀ ਖਾਲੀ ਕਰਕੇ ਲੈ ਆਈ ਸੀ ਅਤੇ ਬੱਠਲ ਦੇ ਵਿੱਚ ਪਾਣੀ ਛੱਡ ਦਿੱਤਾ ਸੀ ਅਤੇ ਮੈਂ ਲੱਗ ਗਈ ਸੀ ਭਾਂਡੇ ਮਾਂਜਣ। ਇਹ ਮੇਰੇ ਹੈਗੇ ਨੇ ਦੁਪਹਿਰ ਦੇ ਰੋਟੀ ਦੇ ਅਤੇ ਚਾਹ ਵਾਲੇ ਭਾਂਡੇ, ਹੈ ਨਾ, ਕਿਉਂਕਿ ਟਾਈਮ ਘੱਟ ਲੱਗਦਾ ਹੈ ਨਾ, ਮਤਲਬ ਕਿ ਭਾਂਡੇ ਮਾਂਜਣ ਨੂੰ, ਮਤਲਬ ਕਿ ਟਾਈਮ ਤਾਂ ਹੈਗਾ ਸੀ ਪਰ ਕੱਢਣਾ ਪੈਂਦਾ, ਕਿਉਂਕਿ ਸਟਿਚਿੰਗ ਦਾ ਕੰਮ ਵੀ ਕਰਨਾ ਹੁੰਦਾ, ਹੋਰ ਕੰਮ ਬਹੁਤ ਜ਼ਿਆਦਾ ਹੁੰਦੇ ਨੇ। ਅਤੇ ਇੱਧਰ ਮੈਂ ਮੈਂ ਕਿਹਾ ਚੱਲ ਰੋਟੀ ਲੱਗਣ ਤੋਂ ਪਹਿਲਾਂ ਪਹਿਲਾਂ ਸਾਰੇ ਭਾਂਡੇ ਮਾਂਜ ਦਿੰਦੀ ਹਾਂ ਫਿਰ।
ਭਾਂਡੇ ਵਗੈਰਾ ਮਾਂਜਣ ਤੋਂ ਬਾਅਦ ਜੀ ਫਿਰ ਮੈਂ ਲੱਗ ਗਈ ਸੀ ਰੋਟੀ ਬਣਾਉਣ ਜੀ ਚੁੱਲ੍ਹੇ 'ਤੇ, ਹੈ ਨਾ। ਅਤੇ ਨਾਲੇ ਸੇਕ ਵਧੀਆ ਆਉਂਦਾ ਸੀ ਅਤੇ ਨਾਲੇ ਰੋਟੀ ਵਧੀਆ ਰੜਦੀ ਸੀ। ਅਤੇ ਫਿਰ ਮੈਂ ਰੋਟੀ ਲਾਉਣ ਤੋਂ ਬਾਅਦ ਦੇ ਵਿੱਚ ਜੀ ਅਤੇ ਫਿਰ ਅਸੀਂ ਸਾਰਾ ਪਰਿਵਾਰ ਇਕੱਠਾ ਬਹਿ ਕੇ ਫਿਰ ਰੋਟੀ ਖਾਂਦੇ ਹੁੰਦੇ ਹਾਂ। ਅਤੇ ਮੈਂ ਲੱਗੀ ਪਈ ਸੀ ਰੋਟੀ ਬਣਾਉਣ। ਅਤੇ ਆਹ ਜਿਹੜੀ ਕੰਧ ਦੇ ਉੱਤੇ ਨਾ ਚਾਦਰ ਟੰਗੀ ਹੋਈ ਹੈ, ਇਹ ਚਾਦਰ ਮੈਨੇ ਇਸ ਕਰਕੇ ਟੰਗੀ ਹੋਈ ਹੈ ਕਿ ਵੀ ਕੰਧ ਕਾਲੀ ਨਾ ਪਵੇ, ਹੈ ਨਾ, ਨਹੀਂ ਤਾਂ ਧੂੰਏਂ ਜੇ ਨਾਲ ਸਾਰੀ ਕੰਧ ਮੈਂ ਕਿਹਾ ਕਾਲੀ ਹੋ ਜੂਗੀ, ਹੈ ਨਾ। ਅਤੇ ਇੱਕ ਇੱਕ ਜੋ ਕੰਧ 'ਤੇ ਕਲਰ ਕਰਵਾਇਆ ਉਹ ਵੀ ਚਿੱਟਾ, ਇਸ ਲਈ ਟੰਗੀ ਹੋਈ ਹੈ ਇਹ। ਅਤੇ ਇੱਧਰ ਦੇਖੋ ਆਪਣੀ ਸਬਜ਼ੀ ਪੂਰੀ ਵਧੀਆ ਬਣ ਗਈ ਸੀ, ਆਲੂ ਮਟਰ ਦੀ ਸਬਜ਼ੀ ਦੀ। ਧਨੀਆ ਪਾ ਕੇ ਤਾਂ ਸਬਜ਼ੀ ਦਾ ਟੇਸਟ ਹੀ ਬਦਲ ਜਾਂਦਾ। ਅਤੇ ਇੱਕ ਕਹਿੰਦੇ ਹੁੰਦੇ ਨੇ ਚੁੱਲ੍ਹੇ ਦੀ ਰੋਟੀ ਦਾ ਸਵਾਦ ਹੀ ਵੱਖਰਾ ਹੁੰਦਾ, ਮਿੱਟੀ ਵਾਲੇ ਚੁੱਲ੍ਹੇ ਦਾ ਖਾਸ। ਜੋ ਆਪਣੀ ਮਿੱਟੀ ਵਾਲੇ ਚੁੱਲ੍ਹੇ 'ਤੇ ਰੋਟੀ ਬਣਦੀ ਆ ਨੀਚੇ ਰਾੜ ਕੇ ਕੋਲਿਆਂ ਦੀ ਅੱਗ 'ਤੇ, ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਅਤੇ ਦੇਖੋ ਕਿੰਨੀ ਸੋਹਣੀ ਰੋਟੀ ਫੁੱਲੀ ਆ, ਫੁੱਲੀ ਫੁੱਲੀ ਰੋਟੀ ਬਾਹਲੀ ਵਧੀਆ ਲੱਗਦੀ ਆ। ਅਤੇ ਦੇਖੋ ਜੀ ਰੋਟੀ ਦੇਖੋ ਕਿੰਨੀ ਘੈਂਟ ਆਈ ਆ ਫੁੱਲ ਕੇ, ਗੋਲ ਗੋਲ ਰੋਟੀ ਯਾਰ ਫੁੱਲਮ ਫੁੱਲੀ ਜੀ। ਮੈਨੂੰ ਬਹੁਤ ਵਧੀਆ ਲੱਗਦੀ ਇੱਦਾਂ ਰੜੀ ਰੜੀ ਜਿਹੀ ਰੋਟੀ ਬਾਹਲੀ ਸਵਾਦ ਲੱਗਦੀ।
ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੋ ਵੀ ਮੇਰੇ ਚੈਨਲ 'ਤੇ ਪਹਿਲੀ ਵਾਰ ਨਿਊ ਹੈ, ਪਲੀਜ਼ ਚੈਨਲ ਨੂੰ ਲਾਈਕ ਵੀ ਕਰ ਦੇਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨੇ ਕਰ ਦੇਣਾ। ਉਮੀਦ ਕਰਦੀ ਅੱਜ ਦੀ ਵੀਡੀਓ ਪੂਰੀ ਵਧੀਆ ਲੱਗੀ। ਲੈ ਕੇ ਆਵਾਂਗੇ ਇੱਕ ਹੋਰ ਵੀਡੀਓ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।